ਹੁਣ ਇੱਕ ਜ਼ਿਮੀਂਦਾਰ ਕੋਲੇ ਇੱਕ ਤਾਂ ਰੱਖੀ ਹੋਈ ਘੋੜੀ ਚੜ੍ਹਨ ਖਾਤਰ, ਇੱਕ ਰੱਖੀ ਹੋਈ ਬੋਤੀ। ਬੋਤੀ ਅੱਗੇ ਬੋਤਿਆਂ ਦਾ ਹਲ ਜੋੜਦੇ, ਨਾਲੇ ਤਾਂ ਬੋਤੀ ਹਲ ਖਿੱਚਦੀ ਤੇ ਨਾਲੇ ਭਾਈ ਉਹ ਬੋਤੀ ਦੁੱਧ ਦਿੰਦੀ, ਨਾਲੇ ਉੱਤੇ ਬਹਾ ਕੇ ਲੈ ਜਾਂਦੀ ਖੇਤ। ਉਹ ਤਿੰਨੇ ਕੰਮ ਕਰਦੀ। ਅੱਛਾ, ਖੱਚਰ ਕੀ ਕਰਦੀ? ਜੇ ਉਹਦਾ ਕੋਈ ਬਾਹਰ ਦਾਣਾ ਫੱਕਾ ਕੱਢਿਆ ਹੁੰਦਾ ਤਾਂ ਉਹ ਖੱਚਰ ਤੇ ਆਪਦਾ ਉਹ ਰੇਹੜੇ ਜਿਹੇ ਤੇ ਜੋੜ ਕੇ ਉਹ ਲਿਆਉਂਦਾ। ਉਹ ਲਿਆਉਂਦਾ ਜਾਂ ਸ਼ਹਿਰ ਚ ਲਿਜਾਣੇ ਨੇ ਦਾਣਾ ਫੱਕਾ ਜਾਂ ਸ਼ਹਿਰੋਂ ਕੋਈ ਚੀਜ਼ ਲਿਆਉਣੀ ਆ ਤਾਂ ਖੱਚਰ ਤੇ। ਉਹ ਟਿੱਚ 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 ਕਰਕੇ ਨਾ ਇਹ ਛਾਂਟਾ ਮਾਰੀ ਜਾਇਆ ਕਰੇ। ਰੋਜ਼ ਉਹਦੇ 50, 60, ਮੰਨ ਕੇ ਚੱਲ 50 ਤੋਂ ਉੱਤੇ ਉੱਤੇ ਹੀ ਛਾਂਟੇ ਵੱਜ ਜਾਇਆ ਕਰਨ। ਘੋੜੀ ਜਮਾਂ ਵਿਹਲੀ, ਉਹ ਸਿੱਟ ਕੇ ਸੁੱਕੀ ਜਿਹੀ ਤੂੜੀ ਤੇ ਉੱਤੇ ਮਾਰਿਆ ਕਰਨ ਕਿੱਲੋ ਛੋਲੇ, ਘੋੜੀ ਮੌਜ ਨਾਲ ਛੋਲੇ ਖਾਇਆ ਕਰੇ। ਉਹ ਫਿਰ ਆਪ 'ਚ ਵਿਹੜੇ 'ਚ ਖੜ੍ਹੇ ਪਸ਼ੂ ਵੀ, ਆਪਾਂ ਇਹ ਕਹਿੰਦੇ ਨੇ ਵੀ ਇਹ ਪਸ਼ੂ ਹੀ ਹੈ ਤਾਂ ਗਿਆਨ ਤਾਂ ਹਰੇਕ ਚੀਜ਼ ਨੂੰ ਹੈ। ਉਹ ਦੇਖਿਆ ਕਰਨ ਵੀ ਇਹਨੂੰ ਤਾਂ ਛੋਲੇ ਪੈਂਦੇ ਨੇ। ਤੇ ਖੱਚਰ ਕਹਿੰਦੀ, ਮੈਨੂੰ ਇਹ ਆਹ ਲਿਆਂਦਾ ਗਾ ਖੱਬਲ ਗੱਲਾ ਜਿਹਾ ਵੱਢ ਕੇ ਵੱਟਾਂ ਤੋਂ, ਮੈਨੂੰ ਖੱਬਲ ਪਾ ਦਿੰਦਾ, ਨਾ ਇਹ ਮੇਰੇ ਛਾਂਟੇ ਬਾਹਲੇ ਮਾਰਦਾ। ਬੋਤੀ ਕਹਿੰਦੀ, ਨਾ ਇਹ ਤਾਂ ਮੇਰੇ ਤੇ ਚੜ੍ਹ ਕੇ ਜਾਂਦਾ, ਨਾਲੇ ਚੜ੍ਹ ਕੇ ਆਉਂਦਾ, ਨਾ ਇਹ ਖੇਤ ਦੇ ਵਿੱਚ ਜਾ ਕੇ ਮੈਂ ਹਲ ਖਿੱਚਦੀ ਹਾਂ, ਨਾ ਇਹ ਤੜਕੇ ਦੁੱਧ ਚੋ ਲੈਂਦਾ, ਨਾ ਇਹ ਆਥਣੇ ਦੁੱਧ ਚੋ ਲੈਂਦਾ, ਨਾ ਇਹ ਮੇਰਾ ਦੁੱਧ ਪੀਂਦਾ, ਮੈਨੂੰ ਕੀ ਕਰਦਾ? ਫਿਰ ਕਹਿੰਦੀ, ਜਾਂ ਆਹ ਛੋਲਿਆਂ ਦਾ ਨੀਰਾ ਜਿਹਾ, ਜਾਂ ਗਮਾਰੇ ਦਾ ਨੀਰਾ ਜਿਹਾ, ਇਹ ਨੀਰਾ ਜਿਹਾ ਪਾ ਕੇ ਵੀ ਭੈਣੇ ਮੇਰੀ ਵੀ ਜਾਨ ਦੁਖੀ ਹੈਗੀ। ਵੀ ਇਹ ਜਮਾਂ ਵਿਹਲੀ ਹੈ ਘੋੜੀ, ਨਾ ਇਹ ਖਾਂਦੀ ਛੋਲੇ ਹੈ। ਆਪ 'ਚ ਉਹ ਗੱਲਾਂ ਕਰੀ ਜਾਂਦੀਆਂ ਨੇ। ਗੱਲਾਂ ਕਰੀਆਂ ਜਾਂਦੀਆਂ ਨੇ। ਚੱਲ ਭਾਈ, ਐਸਾ ਜ਼ਮਾਨਾ ਆਇਆ ਤਾਂ ਮਾੜਾ ਮੋਟਾ ਕੋਈ ਮਹਾਰਾਜ ਨੇ ਸੁਣੀ। ਉਹ ਕਿਤੇ ਜ਼ਿਮੀਂਦਾਰ ਨਾਲ ਆਪਦੀ ਭਾਖਾ ਦੇ ਵਿੱਚ ਕਹਿਣ ਲੱਗੀਆਂ ਵੀ ਜ਼ਿਮੀਂਦਾਰਾ, ਤੂੰ ਸਾਡੀ ਗੱਲਬਾਤ ਕਿਤੇ ਸੁਣੇਗਾ ਦੁੱਖ? ਉਹ ਕਹਿੰਦਾ, ਸੋਨੂੰ ਕੀ ਦੁੱਖ ਹੈ? ਬੋਤੀ ਕਹਿੰਦੀ, ਪਹਿਲਾਂ ਤੜਕੇ ਮੇਰਾ ਤੂੰ ਦੁੱਧ ਚੋਣਾ ਹੈ। ਦੁੱਧ ਚੋ ਕੇ ਚਾਹ 'ਚ ਪਾ ਲਿਆ, ਚਾਹੇ ਤੱਤਾ ਕਰ ਲਿਆ, ਰਿੜਕਦੇ ਤਾਂ ਬੋਤੀ ਦਾ ਹੁੰਦੇ ਨਹੀਂ, ਬਈ ਮੌਜ ਨਾਲ ਸਾਰਾ ਟੱਬਰ ਪੀ ਲੈਂਦੇ ਹੋ। ਕਹਿੰਦਾ, ਹਾਂ। ਕਹਿੰਦੀ, ਫਿਰ ਮੇਰੇ ਤੇ ਚੜ੍ਹ ਕੇ ਖੇਤ ਵੀ ਜਾਂਦਾ।
ਕਹਿੰਦਾ, ਹੋਰ ਹੁਣ ਚੜ੍ਹ ਕੇ ਈ ਜਾਣਾ ਹੈਗਾ ਤੇਰੇ ਤੇ, ਹੋਰ ਕੀ ਕਰਨਾ? ਕਹਿੰਦੀ, ਫਿਰ ਉੱਥੇ ਜਾ ਕੇ ਮੈਨੂੰ ਹਲ ਜੋੜ ਲੈਂਦਾ। ਹਲ ਜੋੜ ਕੇ ਉੱਤੇ ਫਿਰ ਦਾਬ ਦਿੰਦਾ ਹਲ ਦੇ, ਮੈਂ ਬੜਾ ਔਖਾ ਹੋ ਕੇ ਖਿੱਚਦੀ ਆਂ। ਫੇਰ ਤੈਨੂੰ ਉੱਤੇ ਬਹਾ ਕੇ ਲਿਆਉਣੀ ਆਂ। ਆ ਕੇ ਕਹਿੰਦੀ, ਫੇਰ ਤੂੰ ਮੈਨੂੰ ਚੋਣਾ, ਆਥਣੇ ਫੇਰ ਤੁਹਾਨੂੰ ਸਾਰੇ ਟੱਬਰ ਨੂੰ ਦੁੱਧ ਪਿਆਉਣੀ ਆ। ਵੀ ਆਹ ਮੈਨੂੰ ਜਾਂ ਗਮਾਰੇ ਦਾ ਨੀਰਾ ਜਾਂ ਛੋਲਿਆਂ ਦਾ ਨੀਰਾ ਪਾ ਕੇ ਟੋਕਰੀ ਪਰੇ ਹੋ ਜਾਂਦੇ ਹੋ। ਤੇ ਮੈਂ ਬਸ ਇਹਦੇ ਨਾਲ ਢਿੱਡ ਭਰ ਕੇ ਠੰਡਾ ਪਾਣੀ ਪੀ ਕੇ ਟਾਈਮ ਲੰਘਾਉਣੀ ਆ। ਕਹਿੰਦਾ, ਅੱਛਾ, ਇਹ ਕਹਿੰਦਾ ਔਖੀ ਐ? ਕਹਿੰਦੀ, ਔਖੀ ਤਾਂ ਐਂ ਆ ਵੀ ਘੋੜੀ ਨੂੰ ਤੂੰ ਕਿਤੇ ਨਾ ਕਿਤੇ ਜਿੱਦੇ ਰਿਸ਼ਤੇਦਾਰੀ 'ਚ ਜਾਂਦਾ, ਉਦਾਂ ਹੀ ਚੜ੍ਹਦਾ। ਉਦਾਂ ਹੀ ਚੜ੍ਹਦਾ, ਉਹਨੂੰ ਪਾਉਣਾ ਛੋਲੇ ਕਿੱਲੋ ਰੋਜ਼, ਆਥਣੇ ਕਿੱਲੋ ਤੜਕੇ, ਆਥਣ ਤੜਕੇ ਛੋਲੇ ਪਾਉਣਾ ਤੇ ਨਾ ਇਹ ਖਰਖਰੇ ਕਰਦਾ ਘੋੜੀ ਦੇ। ਮੇਰੇ ਕਿਹੜੇ ਨੇ ਖਰਖਰਾ ਕਰਿਆ, ਕਿਹੜੇ ਨੇ ਕੋਈ ਉਹ ਹੈ, ਮੇਰੇ ਤਾਂ ਜੇ ਅਜੇ ਡੰਡੇ ਤਾਂ ਭਾਵੇਂ ਮਾਰ ਲਓ, ਵੀ ਹੋਰ ਤਾਂ ਕੁਛ ਨਹੀਂ। ਉਹ ਭਾਈ ਫਿਰ ਇਤਨੇ ਖੱਚਰ ਬੋਲ ਪਈ। ਕਹਿੰਦੀ, ਜ਼ਿਮੀਂਦਾਰਾ, ਮੇਰਾ ਵੀ ਦੁੱਖ ਸੁਣ ਲੈ, ਇਹਦਾ ਤਾਂ ਸੁਣ ਲਿਆ। ਉਹ ਕਹਿੰਦਾ, ਤੈਨੂੰ ਕੀ ਹੈ? ਕਹਿੰਦੀ, ਰੋਜ਼ ਘੱਟੋ ਘੱਟ ਊਂ ਤਾਂ ਵੱਧ 50-60 ਕਿੱਲਾ ਤਾਂ ਮੇਰੇ ਐਂ ਛਟੀਆਂ ਜਿਹੀਆਂ ਮਾਰਦਾ, ਛਾਂਟਾ ਬੰਨ੍ਹਿਆ ਹੋਇਆ ਕਹਿੰਦੀ ਚਮੜੇ ਦਾ, ਮੇਰੇ ਐਂ ਵੱਜਦਾ ਜਾ ਕੇ ਸਰੀਰ ਤੇ, ਪਿੰਡੇ ਤੇ, ਵਿੱਚੋਂ ਲਹੂ ਕੱਢਣ ਵਾਲਾ ਕਰ ਦਿੰਦਾ। ਕਹਿੰਦੀ, ਮੈਂ ਕੀ ਤੇਰਾ ਕਰ ਲਿਆ ਮਾੜਾ? ਲਿਆ ਕੇ ਕਹਿੰਦੀ ਫਿਰ ਤੂੰ ਆਹ ਖੱਬਲ ਜਿਹਾ ਖੋਰ ਜਿਹਾ ਮੇਰੇ ਮੂਹਰੇ ਪਾ ਦਿੰਦਾ। ਕਿਤੇ ਮੈਨੂੰ ਵੀ ਦਾਣੇ ਦਾ ਭੋਰਾ ਦਿਖਾਇਆ। ਤੇ ਨਾਲੇ ਮੈਂ ਤੇਰੇ ਕਹਿੰਦੀ ਦਾਣੇ ਸ਼ਹਿਰ 'ਚ ਵੀ ਸਿੱਟ ਕੇ ਆਉਣੀ ਆ। ਸ਼ਹਿਰੋਂ ਕੋਈ ਸੌਦਾ ਸੂਤ ਲਿਆਉਣਾ, ਕੋਈ ਰੇਹ ਰੱਪਾ ਜਿਵੇਂ ਜਾਂ ਕੋਈ ਹੋਰ ਚੀਜ਼ਾਂ, ਉਹ ਕਹਿੰਦੀ ਤੂੰ ਮੇਰੇ ਤੇ ਲੱਦ ਕੇ ਲਿਆਉਣਾ ਰੇਹੜੇ ਤੇ, ਨਹੀਂ ਬਹਿ ਕੇ ਜਾਂਦੇ ਹੋ, ਬਹਿ ਕੇ ਆਉਂਦੇ ਹੋ। ਇਹਨੂੰ ਕਹਿੰਦੀ ਮੌਜ ਨਾਲ ਛੋਲੇ ਪਾਉਣੇ ਹੋ ਆਥਣ ਤੜਕੇ। ਜਾਂਦੇ ਹੋ ਕਿਤੇ ਨਾ ਕਿਤੇ ਰਿਸ਼ਤੇਦਾਰੀ 'ਚ, ਉਦਾਂ ਹੀ ਘੋੜੀ ਤੋਂ ਕੰਮ ਲੈਂਦੇ ਹੋ। ਉਹ ਕਹਿੰਦਾ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਕਹਿੰਦਾ ਸਰਦਾ ਨਹੀਂ, ਕੀ ਕਰੀਏ? ਉੱਧਰੋਂ ਸਾਰਾ ਪਰਿਵਾਰ ਕਹਿੰਦਾ ਵੀ ਘੋੜੀ ਬਿਨਾਂ ਆਪਣੀ ਇੱਜ਼ਤ ਨਹੀਂ, ਹੈਂ, ਜੋੜੀ ਘੋੜੀ ਬਿਨਾਂ। ਤੇ ਹੁਣ ਕਹਿੰਦਾ ਤੈਨੂੰ ਉਹ ਭਾਈ ਫਿਰ ਜਿਹੜੇ ਉਹ ਗਿਆਨ ਦੀਆਂ ਗੱਲਾਂ ਜਿਹੀਆਂ ਦੇਵੇ ਵੀ ਇਹ ਜਿਹੜਾ ਕਾਰੋਬਾਰ ਹੈ, ਇਹ ਕਿਤੇ ਗਾਹਾਂ ਦੂਏ ਜਨਮ 'ਚ ਦੇਣਾ ਲੈਣਾ ਵੀ ਪੈ ਜਾਊਗਾ। ਹੈਂ? ਵੀ ਅਈਆਂ ਜਿਹੀਆਂ ਗੱਲਾਂ ਨੇ ਭਾਈ, ਵੀ ਜੇ ਚੰਗਾ ਕੰਮ ਕਰੋ ਤਾਂ ਗਾਹਾਂ ਚੰਗਾ ਹੈ, ਜੇ ਮਾੜਾ ਕਰੋ ਤਾਂ ਮਾੜਾ ਹੈ। ਇਹ ਰਿਜ਼ਲਟ ਹੈ। ਜਿਵੇਂ ਆਪਣੇ ਪੜ੍ਹਾਈ ਦਾ ਹੁੰਦਾ, ਜੇ ਚੰਗੇ ਆਪਾਂ ਨੇ ਪੇਪਰ ਕਰਕੇ ਆਇਆਂਗੇ ਤੇ ਉਹਦਾ ਚੰਗਾ ਰਿਜ਼ਲਟ ਆ ਜਾਊ, ਜੇ ਮਾੜਾ ਕਰਕੇ ਆਇਆ ਤਾਂ ਮਾੜਾ ਰਿਜ਼ਲਟ ਆ ਜਾਂਦਾ ਹੈ। ਠੀਕ ਹੈ, ਬਹੁਤ ਹੈ ਹੁਣ।